ਕਿਸੇ ਨੇ ਕੁਛੜ ਚੁੱਕਣਾ।
ਓਏ ਕੁਛੜ ਨਹੀਂ ਹੁੰਦਾ ਓਏ, ਕੁਛੜ।
ਕੁਛੜ, ਕੁਛੜ।
ਕੁਛੜ ਕੀ ਹੁੰਦਾ?
ਕੁੱਛੜ ਹੁੰਦਾ ਹੈ।
ਕੁਛੜ।
ਕੁਛੜ।
ਚਲੋ ਜਾਓ ਯਾਰ, ਦੂਜੇ ਨੂੰ ਭੇਜੋ।
ਸਰ
ਕੋਈ ਹੋਰ ਸੁਣਾ ਦੇ, ਹੋਰ ਸੁਣਾ ਦੇ। ਹੁਣ ਤਾਂ ਬਿਲਕੁਲ ਹੀ ਨਹੀਂ ਚੁੱਕਣਾ ਕਿਸੇ ਨੇ। ਹੋਰ ਸੁਣਾ ਦੇ। ਤੁਹਾਡੇ ਤੇ ਤਰਸ ਵੀ ਆਉਂਦਾ ਬੇਟਾ, ਕੋਈ ਹੋਰ ਕੰਮ ਸਿੱਖ ਲਓ, ਕੋਈ ਵੈਲਡਿੰਗ ਦਾ ਸਿੱਖ ਲਓ, ਕੋਈ ਏਡਾ ਅੱਛੇ ਅੱਛੇ ਕੰਮ ਆ ਦੁਨੀਆ ਦੇ ਵਿੱਚ। ਗਾਣਾ ਤੇ ਮੈਂ ਤੁਹਾਨੂੰ ਕੀ ਦੱਸਾਂ।
ਕਬਰਾਂ ਵਿੱਚੋਂ ਬੋਲੀ ਮਾਏ।
ਕੀ ਕਬਰ 'ਚ ਵੀ ਤੰਗ ਕਰੋਗੇ ਉਹਨਾਂ ਨੂੰ?
ਗਾਣਾ ਸੁਣਾਉਣਾ ਤੁਹਾਨੂੰ ਬਸ।
ਉਹ ਲਾਹਨਤੀ ਹੋ ਓਏ, ਕੋਈ ਸੋਚ ਲਓ, ਕਬਰਾਂ ਵਿੱਚੋਂ।
ਕੋਈ ਖੁਸ਼ੀ ਵਾਲਾ ਗਾਣਾ ਗਾ ਲਓ ਯਾਰ, ਤੁਸੀਂ ਤਦ ਦੇ।